ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੁਨ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕਉ ਮੀਨ। ਜਿਨਾ ਨ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨ ਜਾਣਹੁ ਮੂਲ ਸਾਈਂ ਜੇਹਿਆ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ ਸਤਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਅਰਧ ਸ਼ਤਾਬਦੀ ਸ਼ਹੀਦੀ ਸਮਾਗਮ ਨੂੰ ਮਨਾਉਂਦਿਆਂ ਹੋਇਆਂ ਅਤੇ ਦਮਦਮੀ ਟਕਸਾਲ ਦੇ ਸਮੁੱਚੇ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਜੋ ਇਸ ਅਸਥਾਨ ਤੇ ਹਰ ਸਾਲ ਸਮਾਗਮ ਕੀਤੇ ਜਾਂਦੇ ਨੇ, ਅੱਜ ਦੇ ਦਿਨ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੀ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਤਿਗੁਰ ਮਹਾਰਾਜ ਜੀਆਂ ਨੇ ਬੜੀ ਕਿਰਪਾ ਕੀਤੀ ਹੈ। ਬੜੇ ਲੰਬੇਰੇ ਸਮੇਂ ਤੋਂ ਸਮਾਗਮ ਚੱਲ ਰਿਹਾ ਹੈ।
ਪਰ ਫੇਰ ਵੀ ਇਸ ਜਗਤ ਨੂੰ ਸੇਧ ਦੇਣ ਵਾਸਤੇ ਸਮੇਂ-ਸਮੇਂ ਤੇ ਪੂਰਨ ਪੁਰਖ ਪੈਦਾ ਵੀ ਹੁੰਦੇ ਰਹੇ ਔਰ ਉਹਨਾਂ ਪੂਰਨ ਪੁਰਖਾਂ ਦੇ ਬਾਬਤ ਬਾਅਦ ਦੇ ਵਿੱਚ ਉਹਨਾਂ ਦੀ ਗੱਲ ਵੀ ਕੀਤੀ ਗਈ ਆਪੋ ਆਪਣੇ ਕਥਨ ਅਨੁਸਾਰ, ਕਿਤੇ ਸ਼ਬਦਾਂ ਦੁਆਰਾ ਬੋਲ ਕਰਕੇ, ਕਿਤੇ ਸ਼ਬਦਾਂ ਦੁਆਰਾ ਲਿਖ ਕਰਕੇ, ਔਰ ਉਹਨਾਂ ਬੋਲਾਂ ਨੂੰ ਸਾਂਭ ਕੇ ਰੱਖਦਿਆਂ ਹੋਇਆਂ ਹੀ ਬੇਅੰਤ ਗ੍ਰੰਥ ਜਿਹੜੇ ਨੇ ਸੰਸਾਰ ਦੇ ਵੱਖੋ ਵੱਖ ਧਾਰਮਿਕ ਲੋਕਾਂ ਨੇ ਸਾਂਭ ਕੇ ਰੱਖੇ ਹੋਏ ਨੇ ਔਰ ਉਹਨਾਂ ਉਪਦੇਸ਼ਾਂ ਦੇ ਵਿੱਚੋਂ ਗਿਆਨ ਲੈ ਕੇ ਬੇਅੰਤ ਗੁਰਮੁਖ ਪਿਆਰਿਆਂ ਨੇ ਆਪਣੇ ਜੀਵਨ ਨੂੰ ਉਹਨਾਂ ਵਰਗਾ ਕਰਨ ਦਾ ਯਤਨ ਕੀਤਾ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਜੇ ਗੱਲ ਕਰੀਏ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਅਕਾਲ ਪੁਰਖ ਸਰੂਪ ਨੇ। ਸਤਿਗੁਰੂ ਮਹਾਰਾਜ ਜੀ ਦੀ ਵਡਿਆਈ ਬੋਲਾਂ ਦੇ ਵਿੱਚ ਬੋਲ ਕੇ ਸੰਪੂਰਨ ਵਡਿਆਈ ਨਹੀਂ ਹੋ ਸਕਦੀ, ਸ਼ਬਦਾਂ ਦੁਆਰਾ ਲਿਖ ਕੇ ਉਹਨਾਂ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਜੋ ਉਹਨਾਂ ਨੇ ਮਹਾਨ ਕੁਰਬਾਨੀ ਸਰਬ ਧਰਮਾਂ ਦੀ ਰੱਖਿਆ ਵਾਸਤੇ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਮਹਾਨ ਕੁਰਬਾਨੀ ਕੀਤੀ ਹੈ, ਉਹਨੂੰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਬਚਨਾਂ ਦੇ ਵਿੱਚ ਲਿਖਿਆ, ਜੋ ਆਪ ਜੀ ਨੇ ਬਾਬਾ ਜੀਆਂ ਦੇ ਮੁਖਾਰਬਿੰਦ ਤੋਂ ਪ੍ਰਮਾਣ ਜਿਹੜਾ ਸਰਵਣ ਕੀਤਾ ਹੈ ਕਿ ਬਹੁਤ ਵੱਡਾ ਸਾਕਾ ਮਹਾਰਾਜ ਜੀ ਨੇ ਕਲਯੁਗ ਦੇ ਇੱਕ ਇਸ ਸਮੇਂ ਦੇ ਅੰਦਰ ਕਰਨਾ ਕੀਤਾ ਹੈ। ਇਤਿਹਾਸ ਸਾਧ ਸੰਗਤ ਜੀ ਸੰਸਾਰ ਵਾਸਤੇ ਚਾਨਣ ਮੁਨਾਰਾ ਹੁੰਦਾ ਹੈ। ਇਸ ਇਤਿਹਾਸ ਤੋਂ ਸੇਧ ਲੈ ਕੇ ਜੀਵ ਆਪਣੇ ਆਪ ਨੂੰ ਉਸ ਪਰਮ ਪਿਤਾ ਅਕਾਲ ਪੁਰਖ ਦੀ ਪ੍ਰਾਪਤੀ ਦੇ ਰਾਹ ਤੇ ਚੱਲਣ ਵਾਸਤੇ ਪ੍ਰੇਰਿਤ ਕਰਦਾ ਹੈ ਸਿੱਖਿਆ ਲੈ ਕਰਕੇ। ਪਰ ਜਿਹੜਾ ਪੂਰਨ ਪੁਰਖਾਂ ਦਾ ਉਪਦੇਸ਼ ਹੁੰਦਾ ਹੈ ਉਹ ਮੰਜ਼ਿਲ ਹੁੰਦਾ ਹੈ, ਤੇ ਜਿਹੜਾ ਪੂਰਨ ਪੁਰਖਾਂ ਨੇ ਜਿਸ ਤਰ੍ਹਾਂ ਦੇ ਨਾਲ ਘਾਲਣਾ ਘਾਲੀਆਂ ਨੇ ਉਹਨਾਂ ਨੂੰ ਦੇਖਦਿਆਂ ਇਸ ਰਾਹ ਦੇ ਉੱਪਰ ਚੱਲਿਆ ਜਾਂਦਾ ਹੈ, ਪ੍ਰੇਰਨਾ ਵੀ ਮਿਲਦੀ ਏ, ਚੱਲਿਆ ਵੀ ਜਾਂਦਾ ਹੈ, ਪਰ ਨਾਲ ਸਹਾਰਾ ਜਿਹੜਾ ਉਹਨਾਂ ਦੇ ਉਪਦੇਸ਼ ਦਾ ਹੁੰਦਾ ਹੈ। ਤੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਜਿੱਥੇ ਉਹਨਾਂ ਦਾ ਇਤਿਹਾਸ ਸਾਨੂੰ ਸੇਧ ਦਿੰਦਾ ਹੈ, ਪਰਮਾਤਮਾ ਤੋਂ ਆਪਾ ਆਪ ਵਾਰਨ ਦੀ ਸੇਧ ਦਿੰਦਾ ਕਿ ਪਰਮਾਤਮਾ ਦੇ ਨਾਲ ਪ੍ਰੇਮ ਕਿਵੇਂ ਕਰਨਾ ਹੈ, ਸੇਧ ਦਿੰਦਾ ਕਿ ਤਿਆਗੀ ਕਿਵੇਂ ਹੋਣਾ, ਵੈਰਾਗੀ ਕਿਵੇਂ ਹੋਣਾ। ਉਥੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਪ੍ਰਗਟ ਜੋ ਗਿਆਨ ਹੈ, ਜੋ ਉਪਦੇਸ਼ ਹੈ, ਉਹ ਵੀ ਸਾਨੂੰ ਜੀਵਨ ਜਾਚ ਦੱਸਦਾ ਹੈ।
ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਦੀ ਜਿਤਨੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਹੈ, ਵੈਸੇ ਤੇ ਸਾਰੀ ਹੀ ਬਾਣੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸਾਨੂੰ ਸੰਸਾਰ ਵੱਲੋਂ ਉਪਰਾਮ ਕਰਦੀ ਏ, ਉਹ ਉਪਰਾਮਤਾ ਦਾ ਉਪਦੇਸ਼ ਦਿੰਦੀ ਏ, ਸਾਡੇ ਅੰਦਰ ਵੈਰਾਗ ਭਰਦੀ ਏ। ਪਰ ਵਿਦਵਾਨਾਂ ਮਹਾਂਪੁਰਖਾਂ ਨੇ ਇਸ ਗੱਲ ਨੂੰ ਜਾਣਿਆ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਉਹ ਜ਼ਿਆਦਾ ਵੈਰਾਗਮਈ ਹੈ। ਬਹੁਤ ਸ਼ਬਦ ਮਹਾਰਾਜ ਜੀ ਦੇ ਜੋ ਨੇ ਵੈਰਾਗਮਈ ਨੇ। ਜੋ ਮੰਗਲ ਦੇ ਵਿੱਚ ਆਪ ਜੀ ਨੇ ਪਾਤਸ਼ਾਹ ਜੀ ਦਾ ਸਰਵਣ ਕੀਤਾ ਸ਼ਬਦ, ਜਿੱਥੋਂ ਭੋਗ ਦੇ ਸ਼ਲੋਕ ਪ੍ਰਾਰੰਭ ਹੁੰਦੇ ਨੇ, ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਅੰਦਰ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣ ਦਾ ਉਪਦੇਸ਼ ਦਿੰਦੇ ਨੇ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜੇ ਉਸ ਪਰਮਾਤਮਾ ਦੇ ਗੁਣਾਂ ਨੂੰ ਨਹੀਂ ਗਾਇਆ ਤੇ ਸਮਝ ਲੈ ਤੂੰ ਆਪਣਾ ਜੀਵਨ ਵਿਅਰਥ ਗਵਾ ਲਿਆ ਹੈ। ਫਿਰ ਪ੍ਰਮਾਣ ਦਿੱਤਾ, ਕਿਉਂਕਿ ਜਦੋਂ ਕੋਈ ਪੂਰਨ ਪੁਰਖ ਸਮਝਾਉਂਦਾ ਹੁੰਦਾ ਹੈ, ਉਹਦੇ ਕੋਲ ਜਗਿਆਸੂ ਹੁੰਦੇ ਨੇ ਤੇ ਜਗਿਆਸੂਆਂ ਦੇ ਮਨ ਦੇ ਵਿੱਚ ਸਵਾਲ ਬੜੇ ਹੁੰਦੇ ਨੇ। ਮਹਾਂਪੁਰਖਾਂ ਦੇ ਐਸੇ ਬਚਨ ਨੇ ਕਿ ਜਦੋਂ ਕੋਈ ਜੀਵ ਪਰਮਾਤਮਾ ਦੀ ਪ੍ਰਾਪਤੀ ਦੇ ਰਾਹ ਦੇ ਉੱਤੇ ਚੱਲਦਾ ਹੈ, ਕਿਸੇ ਪੂਰਨ ਪੁਰਖ ਦਾ ਉਹਨੂੰ ਸੰਗ ਮਿਲਦਾ ਹੈ, ਬੜੇ ਸਵਾਲ ਉਹਦੇ ਮਨ ਦੇ ਵਿੱਚ ਪੈਦਾ ਹੁੰਦੇ ਨੇ ਤੇ ਜਿਵੇਂ ਜਿਵੇਂ ਉਪਦੇਸ਼ ਉਹਦੇ ਅੰਦਰ ਉਤਰਦਾ ਜਾਂਦਾ ਹੈ, ਉਵੇਂ ਉਵੇਂ ਸਵਾਲ ਮੁੱਕਦੇ ਜਾਂਦੇ ਨੇ, ਉਵੇਂ ਉਵੇਂ ਸਵਾਲਾਂ ਦਾ ਅੰਤ ਹੋਈ ਜਾਂਦਾ ਹੈ। ਕਿਉਂਕਿ ਪੂਰਨ ਪੁਰਖ ਦੇ ਉਪਦੇਸ਼ ਨੂੰ ਕਮਾਉਣ ਦੇ ਨਾਲ ਉਹ ਆਪ ਵੀ ਉਸ ਗੱਲ ਨੂੰ ਜਾਣਨਾ ਸ਼ੁਰੂ ਕਰ ਦਿੰਦਾ ਹੈ ਜਿਹੜੀ ਗੱਲ ਨੂੰ ਪੂਰਨ ਪੁਰਖ ਨੇ ਜਾਣਿਆ ਹੈ। ਤੇ ਜਿਵੇਂ ਜਿਵੇਂ ਜੀਵ ਜਾਣਦਾ ਜਾਂਦਾ ਹੈ, ਉਵੇਂ ਉਵੇਂ ਉਹਦੇ ਸਵਾਲ ਮੁੱਕਦੇ ਜਾਂਦੇ ਨੇ। ਪਰ ਜਦੋਂ ਚੱਲਣਾ ਤੇ ਸਵਾਲ ਸਾਧ ਸੰਗਤ ਜੀ ਬਹੁਤ ਪੈਦਾ ਹੁੰਦੇ ਨੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਇਹ ਪਾਵਨ ਸ਼ਬਦ ਆਪਣੇ ਮੁਖ ਤੋਂ ਉਚਾਰਨ ਕੀਤਾ ਹੈ, ਗੁਰੂ ਪਾਤਸ਼ਾਹ ਮਹਾਰਾਜ ਜੀ ਤੇ ਉਸ ਵੇਲੇ ਪਿੰਜਰੇ ਦੇ ਵਿੱਚ ਕੈਦ ਨੇ, ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ। ਪਰ ਪਾਤਸ਼ਾਹ ਮਹਾਰਾਜ ਜੀ ਜਾਣਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਿਆਰਿਆਂ ਨੇ ਇਸ ਸ਼ਲੋਕ ਨੂੰ ਪੜ੍ਹਿਆ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਪੈਦਾ ਹੋਏਗਾ ਕਿ ਗੁਰੂ ਪਾਤਸ਼ਾਹ ਜੀ ਆਪ ਜੀ ਨੇ ਇਹ ਬਚਨ ਤੇ ਕੀਤਾ ਕਿ ਪਰਮਾਤਮਾ ਦੇ ਗੁਣਾਂ ਨੂੰ ਗਾਓ, ਜੇ ਉਸ ਪਰਮਾਤਮਾ ਦੇ ਗੁਣ ਨਹੀਂ ਗਾਵਾਂਗੇ ਤੇ ਜਨਮ ਵਿਅਰਥ ਜਾਏਗਾ। ਪਰ ਪਾਤਸ਼ਾਹ ਮਹਾਰਾਜ ਜੀ ਕੋਈ ਪ੍ਰਮਾਣ ਤੇ ਦਿਓ ਕਿ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਿਸ ਤਰ੍ਹਾਂ ਦੇ ਨਾਲ ਹੈ।
ਪਾਤਸ਼ਾਹ ਜੀ ਨੇ ਅੱਗੇ ਮੱਛੀ ਦਾ ਪ੍ਰਮਾਣ ਦਿੱਤਾ ਹੈ ਕਿ ਜਿਸ ਤਰ੍ਹਾਂ ਮੱਛੀ ਪਾਣੀ ਦੇ ਵਿੱਚ ਹਰ ਵੇਲੇ ਪਾਣੀ ਪਾਣੀ ਕੂਕਦੀ ਰਹਿੰਦੀ ਹੈ, ਗੁਰੂ ਕੇ ਪਿਆਰਿਆ ਤੂੰ ਇਸੇ ਤਰ੍ਹਾਂ ਦੇ ਨਾਲ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਹੈ। ਗਾਵਹੁ ਰਾਮ ਕੇ ਗੁਣ ਨੀਤ ਗੀਤ। ਪਾਤਸ਼ਾਹ ਜੀ ਕਹਿੰਦੇ ਉਸ ਪਰਮਾਤਮਾ ਦੇ ਗੁਣਾਂ ਰੂਪੀ ਗੀਤਾਂ ਨੂੰ ਗਾਈਏ। ਹੋਏਗਾ ਕੀ? ਮਹਾਰਾਜ ਜੀ ਕਹਿੰਦੇ ਨਾਨਕ ਭਵਜਲ ਪਾਰ ਪਰੈ ਜੋ ਗਾਵੇ ਪ੍ਰਭ ਕੇ ਗੀਤ। ਜਿਹੜਾ ਪਰਮਾਤਮਾ ਦੇ ਗੁਣਾਂ ਰੂਪੀ ਗੀਤਾਂ ਨੂੰ ਗਾਉਂਦਾ ਹੈ ਨਾ, ਪਾਤਸ਼ਾਹ ਜੀ ਕਹਿੰਦੇ ਭਵਜਲ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਕਈ ਵਾਰੀ ਮਨ ਦੇ ਵਿੱਚ ਇਹ ਸਾਡੇ ਖਿਆਲ ਆਉਂਦਾ ਹੈ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤੇ ਹਰ ਵੇਲੇ ਗੁਣ ਗਾਉਣ ਦੀ ਗੱਲ ਕੀਤੀ ਹੈ, ਹਰ ਵੇਲੇ ਪਰਮਾਤਮਾ ਦੇ ਗੁਣਾਂ ਨੂੰ ਕਿਵੇਂ ਗਾਇਆ ਜਾਏ? ਇਹ ਜ਼ੁਬਾਨ ਹੈ, ਸਰੀਰ ਦਾ ਸੁਭਾਅ ਹੈ ਥੱਕ ਜਾਣਾ। ਸਾਡੇ ਸਰੀਰ ਦਾ ਹਰੇਕ ਅੰਗ ਦਾ ਸੁਭਾਅ ਥੱਕਣਾ ਹੈ, ਅੱਕ ਵੀ ਜਾਂਦਾ, ਸਰੀਰ ਥੱਕ ਵੀ ਜਾਂਦਾ। ਪਰ ਜੇ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਏ ਹਰ ਵੇਲੇ ਪਰਮਾਤਮਾ ਦੇ ਨਾਮ ਨੂੰ ਧਿਆਉਣ ਦੀ, ਤੇ ਉਹ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਕਿਵੇਂ ਧਿਆਇਆ ਜਾਏਗਾ? ਤੇ ਸਾਧ ਸੰਗਤ ਜੀ ਉਹ ਇਸ ਤਰ੍ਹਾਂ ਦੇ ਨਾਲ ਅਵਸਥਾ ਬਦਲਦੀ ਰਹਿੰਦੀ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਕਹਿੰਦੇ ਆ ਨਾ ਕਿ ਜਦੋਂ ਬੱਚਾ ਮਾਤਾ ਦੇ ਪੇਟ ਦੇ ਵਿੱਚ ਹੁੰਦਾ ਹੈ, ਉਸ ਵੇਲੇ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਪਰ ਸਾਧ ਸੰਗਤ ਜੀ ਉਸ ਵੇਲੇ ਤੇ ਬੱਚੇ ਦੇ ਕੋਲ ਜ਼ਬਾਨ ਵੀ ਕੋਈ ਨਹੀਂ, ਉਹਦੇ ਕੋਲ ਸ਼ਬਦ ਵੀ ਕੋਈ ਨਹੀਂ, ਉਹਨੂੰ ਦੱਸਣ ਵਾਲਾ ਵੀ ਕੋਈ ਨਹੀਂ ਕਿ ਪਰਮਾਤਮਾ ਦੇ ਨਾਮ ਨੂੰ ਕਿਵੇਂ ਧਿਆਉਣਾ, ਕਿਵੇਂ ਜਪਣਾ। ਪਰਮਾਤਮਾ ਦਾ ਨਾਮ ਜਪਣਾ ਹੀ ਉਹਦੇ ਗੁਣ ਗਾਉਣਾ ਹੈ ਨਾ। ਤੇ ਇਹ ਮਹਾਂਪੁਰਖ ਜਿਹੜੇ ਨੇ ਦੱਸਦੇ ਨੇ ਕਿ ਉਸ ਵੇਲੇ ਬੱਚਾ ਭਾਵ ਦੇ ਅੰਦਰ ਜਾਪ ਜਪਦਾ ਹੁੰਦਾ ਹੈ। ਜਿਵੇਂ ਪਹਿਲਾਂ ਸਾਡੀ ਬੈਖਰੀ ਬੋਣੀ ਬੋਲੀ ਹੈ, ਫਿਰ ਮਧਮਾ ਹੈ, ਪਸੰਤੀ ਹੈ, ਪਰਾ ਹੈ। ਇਸ ਤੋਂ ਅੱਗੇ ਸਾਧ ਸੰਗਤ ਜੀ ਇੱਕ ਭਾਵ ਦਾ ਬੋਲ ਰਹਿ ਜਾਂਦਾ ਜਿੱਥੇ ਕੇਵਲ ਭਾਵ ਹੈ। ਉਸ ਭਾਵ ਨੂੰ ਕਈ ਵਿਦਵਾਨ ਤੇ ਕਹਿੰਦੇ ਨੇ ਉਹ ਭਾਵ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਕਿ ਉਹ ਭਾਵ ਕੈਸਾ ਹੈ। ਪਰ ਪ੍ਰਮਾਣ ਲੈਂਦੇ ਨੇ, ਜਿਵੇਂ ਇੱਕ ਮਾਤਾ ਦਾ ਬਹੁਤ ਵਿਛੜਿਆ, ਬਹੁਤ ਚਿਰ ਦਾ ਵਿਛੜਿਆ ਹੋਇਆ ਪੁੱਤਰ ਆ ਕੇ ਉਹਨੂੰ ਮਿਲਦਾ ਹੈ, ਉਹਦੇ ਬੋਲ ਜਿਹੜੇ ਨੇ ਉਹ ਮੁੱਕ ਜਾਂਦੇ ਨੇ, ਉਹਦੇ ਅੱਖਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਜਾਂਦੇ ਨੇ, ਪਰ ਉਹ ਨਾ ਬੋਲਦਿਆਂ ਹੋਇਆਂ ਵੀ ਮਾਤਾ ਬਹੁਤ ਕੁਝ ਕਹਿ ਰਹੀ ਹੈ। ਇੱਥੋਂ ਆ ਕੇ ਕਈ ਵਾਰੀ ਕਹਿੰਦੇ ਮਨ ਵੀ ਚੁੱਪ ਕਰ ਜਾਂਦਾ ਹੈ, ਪਰ ਅੰਦਰ ਕੋਈ ਚੀਜ਼ ਹੈ ਜਿਹਦੇ ਨਾਲ ਉਹ ਇੱਕ ਆਨੰਦ ਪ੍ਰਾਪਤ ਹੋ ਰਿਹਾ, ਉਹਨੂੰ ਵਿਦਵਾਨਾਂ ਨੇ ਭਾਵ ਕਿਹਾ ਹੈ। ਤੇ ਜਦੋਂ ਬੱਚਾ ਮਾਤਾ ਦੇ ਪੇਟ ਦੇ ਵਿੱਚ ਹੁੰਦਾ ਹੈ, ਉਹ ਭਾਵ ਦੇ ਵਿੱਚ ਹੈ। ਜਿਵੇਂ ਜਾਪ ਹੈ, ਸ਼ਬਦ ਹੈ, ਧੁਨ ਹੈ, ਉਹ ਧੁਨ ਤੋਂ ਪਰੇ ਭਾਵ ਹੈ।
ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਕਿਸੇ ਪਿਆਰ ਵਾਲੇ ਦਾ ਗੁਰੂ ਪਰਮਾਤਮਾ ਦੇ ਨਾਲ ਪਿਆਰ ਬਣਦਾ ਨਾ, ਪ੍ਰੇਮ ਬਣਦਾ, ਉਹ ਸ਼ਬਦਾਂ ਤੋਂ ਫਿਰ ਅੰਦਰ ਦੀ ਯਾਤਰਾ ਸ਼ੁਰੂ ਕਰ ਦਿੰਦਾ, ਉਹ ਫਿਰ ਧੁਨ ਤੋਂ ਅੱਗੇ ਭਾਵ ਦੇ ਵਿੱਚ ਚਲਿਆ ਜਾਂਦਾ, ਉਹਦਾ ਭਾਵ ਬਣਿਆ ਰਹਿੰਦਾ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਿੱਖਾ ਆਪਣੀ ਇਹੋ ਜਿਹੀ ਅਵਸਥਾ ਬਣਾ ਲੈ ਕਿ ਜਿਹੜਾ ਇਹਨਾਂ ਅਵਸਥਾ ਨੂੰ ਪਾਵ ਪਾਰ ਕਰਦਾ ਤੂੰ ਭਾਵ ਦੇ ਵਿੱਚ ਟਿਕ ਜਾਏ ਤੇ ਤੇਰੀ ਸੁਰਤ ਤੇਰੀ ਹਰ ਵੇਲੇ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੀ ਰਹੇ। ਇਸ ਤਰ੍ਹਾਂ ਦੇ ਨਾਲ ਮਹਾਰਾਜ ਜੀ ਕਹਿੰਦੇ ਤੇਰਾ ਜਿਹੜਾ ਜੀਵਨ ਹੈ ਉਹ ਸਫਲ ਹੋਏਗਾ। ਇਸ ਤਰ੍ਹਾਂ ਦੇ ਨਾਲ ਤੂੰ ਉਸ ਪਰਮਾਤਮਾ ਦੇ ਵਿੱਚ ਲੀਨ ਹੋਏਗਾ। ਜਦੋਂ ਸਾਧ ਸੰਗਤ ਜੀ ਬੱਚਾ ਪੈਦਾ ਹੁੰਦਾ ਹੈ ਨਾ, ਉਹਦੇ ਕੋਲ ਨਾ ਮਨ ਹੈ, ਨਾ ਉਹਦੇ ਕੋਲ ਬੁੱਧ ਹੈ, ਨਾ ਉਹਦੇ ਕੋਲ ਸ਼ਬਦ ਨੇ। ਕਿਉਂਕਿ ਮਨ ਜਿਹੜਾ ਉਹ ਵੀ ਬਾਅਦ ਦੇ ਵਿੱਚ ਪੈਦਾ ਹੁੰਦਾ ਹੈ, ਮਨ ਵੀ ਬਾਅਦ ਚ ਪੈਦਾ ਹੁੰਦਾ ਹੈ, ਅਕਲ ਵੀ ਕਿਸੇ ਤਰ੍ਹਾਂ ਦੀ ਨਹੀਂ, ਕਿਉਂਕਿ ਬੱਚਾ ਕਦੇ ਹੱਥ ਅੱਗ 'ਚ ਪਾ ਦਿੰਦਾ, ਕਦੇ ਪਾਣੀ 'ਚ ਡਿੱਗ ਜਾਂਦਾ। ਇਹ ਬਾਅਦ ਦੇ ਵਿੱਚ ਸੰਸਾਰ ਦੇ ਖਿਆਲਾਂ ਅਨੁਸਾਰ ਉਹਦੀ ਬੁੱਧ ਬਣਦੀ ਹੈ ਤੇ ਖਿਆਲ ਜਿਹਨੇ ਕੁਛ ਉਹ ਸੰਸਾਰ ਵੱਲੋਂ ਲੈਂਦਾ, ਕੁਛ ਉਹਦੇ ਖਿਆਲ ਪਿਛਲੇ ਪੂਰਬਲੇ ਹੁੰਦੇ ਨੇ, ਉਹਨਾਂ ਦੇ ਅਨੁਸਾਰ ਮਨ ਜਿਹੜਾ ਬਣ ਜਾਂਦਾ। ਤੇ ਇਸ ਜਨਮ ਦੇ ਖਿਆਲ ਜਿਹੜੇ ਨੇ ਉਹ ਪੁਰਾਤਨ ਜਿਹੜੇ ਪੂਰਬਲੇ ਜਨਮ ਨੇ ਉਹਨਾਂ ਖਿਆਲਾਂ ਨੂੰ ਵੀ ਚੱਕ ਲੈਂਦਾ ਹੈ। ਜਿਹੜੇ ਅਭਿਆਸੀ ਮਹਾਂਪੁਰਖ ਨੇ ਨਾ, ਉਹਨਾਂ ਨੂੰ ਪਤਾ ਹੈ ਜਦੋਂ ਕੋਈ ਸਿਮਰਨ ਦੇ ਵਿੱਚ ਬਹਿੰਦਾ, ਮਨ ਦੇ ਵਿੱਚ ਪਹਿਲਾਂ ਮਾੜੇ ਵਿਚਾਰ ਆਉਣਗੇ, ਵਾਸ਼ਨਾ ਵਾਲੇ ਆਉਣਗੇ, ਈਰਖਾ ਵਾਲੇ ਆਉਣਗੇ। ਫਿਰ ਜਦੋਂ ਇਹਨਾਂ ਜਨਮਾਂ ਦੇ ਜ਼ਿਆਦਾ ਵਿਚਾਰ ਖਤਮ ਹੋ ਜਾਂਦੇ ਨੇ ਨਾ, ਫਿਰ ਜਿਵੇਂ ਕਿਤੇ ਦਫ਼ਤਰ ਦੇ ਵਿੱਚ ਨਵੀਆਂ ਫਾਈਲਾਂ ਜਿਹੜੀਆਂ ਮੁੱਕ ਜਾਣ ਤੇ ਫਿਰ ਕਹਿੰਦੇ ਲਿਆਓ ਹੁਣ ਪੁਰਾਣੀਆਂ ਫਾਈਲਾਂ ਵੇਖ ਲਈਏ, ਤੇ ਮਨ ਕਈ ਵਾਰੀ ਪੂਰਬਲੇ ਜਨਮਾਂ ਦੀਆਂ ਫਾਈਲਾਂ ਚੱਕਣ ਲੱਗ ਜਾਂਦਾ ਹੈ, ਕਿਉਂਕਿ ਭਰਿਆ ਬਹੁਤ ਕੁਝ ਪਿਆ ਹੈ। ਕਰੋੜਾਂ ਜਨਮਾਂ ਦੇ ਖਿਆਲ ਲਈ ਫਿਰਦੇ ਆਪਾਂ ਸਾਰੇ ਆਪੋ ਆਪਣੇ ਨਾਲ। ਸੋ ਮੈਂ ਆਪਣੀ ਵਿਚਾਰ ਨੂੰ ਸੰਕੋਚਾਂ, ਬੱਚਾ ਜਿਹੜਾ ਹੈ ਉਹਦੇ ਕੋਲ ਮਨ ਨਹੀਂ, ਉਹਦੇ ਕੋਲ ਬੁੱਧ ਨਹੀਂ, ਇਹ ਸਾਰਾ ਕੁਝ ਉਹਨੂੰ ਸਮਾਜ ਵੱਲੋਂ ਦਿੱਤਾ ਜਾਂਦਾ ਹੈ, ਕੁਝ ਪਿੱਛੇ ਉਹਦੇ ਸੰਸਕਾਰਾਂ ਦੇ ਨਾਲ ਬਣਦੀ ਹੈ। ਤੇ ਬੱਚਾ ਜਦੋਂ ਪੈਦਾ ਹੁੰਦਾ ਉਹ ਕੁਝ ਵੀ ਨਹੀਂ। ਮਾਤਾ ਪਿਤਾ ਦੱਸਦੇ ਨੇ ਕਿ ਤੇਰਾ ਨਾਮ ਆ ਹੈ, ਤੇਰੀ ਜਾਤ ਆ ਏ, ਤੇਰਾ ਧਰਮ ਆ ਏ, ਆਪਣੀ ਬਰਾਦਰੀ ਆ ਏ, ਆਪਣੇ ਨਾਲ ਵੈਰ ਕਰਨ ਵਾਲੇ, ਈਰਖਾ ਰੱਖਣ ਵਾਲੇ ਆ ਲੋਕ ਨੇ, ਸਾਡੇ ਨਾਲ ਪ੍ਰੇਮ ਕਰਨ ਵਾਲੇ ਆ ਲੋਕ ਨੇ, ਮਾਇਆ ਦੇ ਨਾਲ ਲੋਕ ਪੂਜਦੇ ਨੇ। ਇਹ ਸਾਰੀਆਂ ਵਿਚਾਰਾਂ ਬਾਅਦ ਦੇ ਵਿੱਚ ਪੈਦਾ ਹੁੰਦੀਆਂ ਨੇ। ਕਹਿ ਲਈਏ ਕਿ ਇਹ ਬੰਦੇ ਨੂੰ ਜਿਹੜਾ ਹੈ ਨਾਲ ਦੀ ਨਾਲ ਪਤਾ ਲੱਗਦਾ, ਇਹ ਆਪਣੇ ਉੱਪਰ ਬੰਦਾ ਧਾਰਨ ਕਰਦਾ ਹੈ। ਤੇ ਜਿਵੇਂ ਜਿਵੇਂ ਪੂਰਨ ਪੁਰਖਾਂ ਨੂੰ ਸੁਣੀ ਜਾਂਦਾ ਹੈ ਤੇ ਇਹ ਸਾਰੀਆਂ ਚੀਜ਼ਾਂ ਦਾ ਭਾਵ ਫਿਰ ਲੱਥ ਜਾਂਦਾ ਹੈ, ਫਿਰ ਉਸੇ ਤਰ੍ਹਾਂ ਦਾ ਹੀ ਹੋ ਕੇ ਉਸ ਪਰਮਾਤਮਾ ਦੇ ਨਾਲ ਜੁੜਦਾ ਹੈ। ਜਿਵੇਂ ਪਰਮਾਤਮਾ ਆਤਮਾ ਤੇ ਜੀਵ ਆਤਮਾ ਵਿਦਵਾਨਾਂ ਨੇ ਕਿਹਾ ਹੈ, ਪਰਮਾਤਮਾ ਉਹ ਪਰਮ ਆਤਮਾ ਸਮੁੰਦਰ ਹੈ, ਆਤਮਾ ਜਿਹੜੀ ਵਿੱਚੋਂ ਅੰਸ਼ ਹੈ ਜਿਹਨੂੰ ਬੂੰਦ ਆਪਾਂ ਕਹਿ ਲਈਏ, ਪਰ ਜੀਵ ਆਤਮਾ ਕੀ ਹੈ?
ਜਿਹਦੇ ਵਿੱਚ ਜੀਵ ਪੁਣਾ ਆ ਗਿਆ, ਜਦੋਂ ਜਨਮ ਧਾਰਦਾ, ਜੀਵ ਪੁਣਾ ਜਦੋਂ ਆ ਜਾਂਦਾ ਨਾ, ਉਹ ਜੀਵ ਆਤਮਾ ਹੈ। ਤੇ ਮਹਾਂਪੁਰਖ ਜਿਹੜੇ ਕਿਰਪਾ ਕਰਕੇ ਉਹਦੇ ਜੀਵ ਪੁਣੇ ਨੂੰ ਖਤਮ ਕਰਦੇ ਨੇ, ਤੇ ਉਹ ਜੀਵ ਪੁਣਾ ਜਦੋਂ ਲੱਥ ਜਾਂਦਾ ਤੇ ਫਿਰ ਆਤਮਾ ਸ਼ੁੱਧ ਰਹਿ ਜਾਂਦੀ ਹੈ, ਤੇ ਉਹ ਸ਼ੁੱਧ ਆਤਮਾ ਹੀ ਪਰਮਾਤਮਾ 'ਚ ਸਮਾਉਂਦੀ ਹੈ, ਜੀਵ ਆਤਮਾ ਕਦੇ ਵੀ ਪਰਮਾਤਮਾ 'ਚ ਨਹੀਂ ਸਮਾਉਂਦੀ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸ ਤਰ੍ਹਾਂ ਦੇ ਨਾਲ ਆਪਣੇ ਪਾਵਨ ਉਪਦੇਸ਼ਾਂ ਦੁਆਰਾ ਸਾਨੂੰ ਨਿਹਾਲ ਕੀਤਾ। ਹੋਰ ਵੀ ਬੇਅੰਤ ਪਾਤਸ਼ਾਹ ਮਹਾਰਾਜ ਜੀ ਦੇ ਉਪਦੇਸ਼ ਨੇ, ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾ ਭਇਓ ਜੋ ਮੂਡ ਮੁਡਾਇਓ, ਭਗਵੋ ਕੀਨੋ ਭੇਸ, ਸਾਚ ਛੱਡ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ, ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ, RAM ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ, ਉਰਜ ਰਹਿਓ ਵਿਖਿਅਨ ਸੰਗ ਬੌਰਾ, ਨਾਮ ਰਤਨ ਬਿਸਰਾਨਾ, ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔਧ ਸਰਾਨੀ ਸਿਰਾਨੀ, ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪ੍ਰਾਨੀ। ਆਪਾਂ ਸਾਰੇ ਭੁੱਲੇ ਹੋਏ ਆ। ਗੁਰੂ ਪਾਤਸ਼ਾਹ ਜੀ ਦਾ ਉਪਦੇਸ਼ ਸਾਨੂੰ ਪਰਮਾਤਮਾ ਨੂੰ ਚੇਤੇ ਕਰਾਉਂਦਾ ਹੈ। ਆਪਾਂ ਸਾਰੇ ਮੋਹ ਮਾਇਆ ਦੀ ਨੀਂਦ 'ਚ ਸੁੱਤੇ ਆ, ਗੁਰੂ ਕਾ ਉਪਦੇਸ਼ ਜਗਾਉਂਦਾ ਹੈ। ਤੇ ਜਿਹੜੇ ਸਤਿਪੁਰਖਾਂ ਦੀ ਯਾਦ ਦੇ ਵਿੱਚ ਆਪਾਂ ਜੁੜੇ ਹੋਏ ਆ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਇਹ ਅਸਥਾਨ ਹੈ, ਉਹਨਾਂ ਮਹਾਂਪੁਰਖਾਂ ਨੇ ਵੀ ਜਗਾਉਣ ਦਾ ਹੀ ਯਤਨ ਕੀਤਾ ਹੈ। ਤੋ ਇਸ ਕਰਕੇ ਗੁਰੂ ਕਾ ਉਪਦੇਸ਼ ਮਹਾਂਪੁਰਖਾਂ ਦੁਆਰਾ ਵੀ ਮਿਲਦਾ ਹੈ, ਤੇ ਉਹ ਉਪਦੇਸ਼ ਹੈ ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਸੋ ਸਤਿਗੁਰੂ ਜੀ ਕਿਰਪਾ ਕਰਨ ਜਾਗੀਏ, ਜਿਵੇਂ ਗੁਰੂ ਪਾਤਸ਼ਾਹ ਨੇ, ਜਿਵੇਂ ਸਤਿਪੁਰਖਾਂ ਨੇ ਉਸ ਪਰਮਾਤਮਾ ਦੇ ਨਾਲ ਜੁੜਨ ਦਾ ਉਪਦੇਸ਼ ਦਿੱਤਾ, ਉਵੇਂ ਹੀ ਆਪਣੇ ਆਪ ਨੂੰ ਮੋਹ ਮਾਇਆ ਦੀਆਂ ਤੰਦਾਂ, ਵਿਕਾਰਾਂ, ਵਾਸ਼ਨਾਵਾਂ ਦੀਆਂ ਤੰਦਾਂ ਤੋਂ ਛਡਾਉਂਦਿਆਂ ਉਸ ਪਰਮਾਤਮਾ ਦੇ ਨਾਲ ਜੋੜ ਕੇ ਆਪਣੇ ਜੀਵਨ ਨੂੰ ਸਫਲ ਕਰੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ Gyani Satnam Singh ji Jogewala, ਜਿਨ੍ਹਾਂ ਬੜੀਆਂ ਡੂੰਘੀਆਂ ਆਤਮਿਕ ਚਿੰਤਨ ਦੀਆਂ ਵਿਚਾਰਾਂ ਗੁਰੂ ਕੀਆਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ। ਸਟੇਜ ਦੇ ਵੱਲੋਂ, ਜਥੇ ਦੇ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ।